السلام علیکم۔ ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Gurpatwant Singh Pannun ਨੇ ਨਰਿੰਦਰ ਮੋਦੀ ਨੂੰ ਲੈ ਕੇ ਕੀਤੇ ਵੱਡੇ ਵੱਡੇ ਇਨਕਸ਼ਾਫ, ਦਿੱਤੀ ਵੱਡੀ ਧਮਕੀ। ਆਖਰ ਕੀ ਇਨਕਸ਼ਾਫ ਕੀਤੇ, ਕੀ ਧਮਕੀ ਦਿੱਤੀ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੁਆਇਨ ਕਰਨ ਦਾ।
ਜੀ ਸਾਦੀਆ ਭੈਣ, ਤੁਹਾਨੂੰ ਵੀ ਤੇ ਪਾਕਿਸਤਾਨ ਦੇ ਮੇਰੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ। ਤੁਹਾਡੀ ਸਟੇਟਮੈਂਟ ਸਾਰਿਆਂ ਦੇ ਦਿਲ ਛੂਹ ਗਈ, ਪਾਕਿਸਤਾਨੀਆਂ ਦੇ, ਜਿਹੜੀ ਤੁਸੀਂ ਦਿੱਤੀ ਕਿ ਸਿੱਖ ਬਰਾਦਰੀ ਜਿਹੜੀ ਏ ਸਾਰੇ ਪਾਕਿਸਤਾਨ ਦੇ ਨਾਲ ਆ। ਇਹ ਦੱਸੋ, ਇਹ ਜਿਹੜਾ ਕੁਝ ਹੋ ਰਿਹਾ ਹੈ, ਐਸਕੇਲੇਸ਼ਨ ਆਬਵੀਅਸਲੀ ਚਾਹੁੰਦਾ ਹੈ ਇੰਡੀਆ, ਇਹ ਇੱਕ ਵਾਰੀ ਨਹੀਂ, ਕਈ ਵਾਰੀ ਇਹ ਸਾਬਿਤ ਵੀ ਹੋ ਚੁੱਕਾ ਹੈ। ਇਸ ਦਾ ਇਲਾਜ ਕੀ ਹੈ? ਕੀ ਕਰਨਾ ਕੀ ਚਾਹੀਦਾ ਹੈ? ਕਿਉਂਕਿ ਅਸੀਂ ਤੇ ਜਿਹੜਾ ਜਿਹੜਾ ਫੋਰਮ ਲੱਭਦਾ ਹੈ, ਜਿਹੜਾ ਇੰਟਰਨੈਸ਼ਨਲ
ਇਹਦਾ ਮੈਂ ਸਮਝ ਰਿਹਾ ਭੈਣ, ਪਰ ਇਹਦਾ ਇੱਕੋ ਇੱਕ ਇਲਾਜ ਹੈ, ਜਿਹੜਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਭਾਰਤੀ ਫੌਜਾਂ ਨੇ ਪਾਕਿਸਤਾਨ ਦਾ ਇੱਕ ਅੰਗ ਜਿਹੜਾ ਹੈ ਉਹ ਬੰਗਲਾਦੇਸ਼ ਮਿਲੀਟਰੀਲੀ ਤੋੜ ਦਿੱਤਾ।
ਜੀ।
ਤੇ ਜੂਨ ਚੁਰਾਸੀ ਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਉਸ ਵਕਤ ਸਿੱਖ ਫੌਜੀਆਂ ਨੇ ਭਾਰਤੀ ਫੌਜ ਛੱਡੀ ਤੇ ਟੈਂਕ ਚੱਕੇ ਤੇ ਹਮਲਾ ਕਰਨ ਵਾਸਤੇ ਪੰਜਾਬ ਵੱਲ ਆ ਗਏ ਕਿ ਵੀ ਸ਼ਾਇਦ ਪਾਕਿਸਤਾਨ ਦੀ ਫੌਜ, ਕਿਉਂਕਿ ਉਸ ਵਕਤ ਇੱਕ ਅੰਡਰਸਟੈਂਡਿੰਗ ਸੀ ਕਿ ਪਾਕਿਸਤਾਨ ਦੀ ਫੌਜ ਆਏਗੀ ਤੇ ਪੰਜਾਬ ਨੂੰ ਆਜ਼ਾਦ ਕਰਵਾਏਗੀ, ਪਰ ਉਹ ਨਹੀਂ ਹੋ ਸਕਿਆ। ਚਲੋ, ਉਹ ਹਿਸਟਰੀ ਜਿਹੜੀ ਹੈ ਉਸ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ ਹੈ। ਜੋ ਪਾਕਿਸਤਾਨ, if it has to maintain its present status and present map, it is facing an existential threat from the India. The only solution you have is ਕਿ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਇਆ ਜਾਏ, ਉੱਥੇ ਖਾਲਿਸਤਾਨ ਬਣੇ ਤੇ ਉਸ ਤੋਂ ਬਾਅਦ ਪਾਕਿਸਤਾਨ ਦੀ ਹਵਾ ਵੱਲ ਨਹੀਂ ਕੋਈ ਵੇਖ ਸਕਦਾ। ਅਸੀਂ ਜਾਣੀਏ ਸਿੱਖ ਖਾਲਿਸਤਾਨ ਪੰਜਾਬ ਤੇ ਅਸੀਂ ਹਿੰਦੁਸਤਾਨ ਵੇਖੀਏ। ਅਸੀਂ ਹਿੰਦੁਸਤਾਨ ਦੇ ਨੌ ਟੁਕੜੇ ਕਰਾਂਗੇ। You keep my video. If I survive for ten years, if I survive, you will see this happening ਕਿ ਜੇ ਪਾਕਿਸਤਾਨ ਦੀ ਸਰਕਾਰ, ਜੇ ਪਾਕਿਸਤਾਨ ਦੀ ਫੌਜ ਪੰਜਾਬ ਤੇ ਸਿੱਖ ਨਾਲ ਖੜਦੀ ਹੈ ਤੇ ਉੱਥੇ ਖਾਲਿਸਤਾਨ ਬਣਦਾ ਹੈ, ਤਾਂ road to the independence of Kashmir runs through Khalistan। ਤੇ ਹਿੰਦੁਸਤਾਨ ਜਿਹੜਾ ਹੈ in present shape and form, ਜਿਹੜਾ ਤੁਸੀਂ ਉਸ ਦਾ ਨਕਸ਼ਾ ਦੇਖਦੇ ਹੋ, ਇਹ ਦੁਨੀਆ ਤੋਂ ਮਿਟਾ ਦਿਆਂਗੇ।
ਹਮ ਸਹੀ, ਇਹ ਤੁਹਾਡੀ ਗੱਲ ਬਿਲਕੁਲ ਔਨ ਰਿਕਾਰਡ ਹੈ, ਪਹਿਲੇ ਵੀ ਅਸੀਂ ਸੁਣੀ ਹੈ। ਅਦਰਵਾਈਜ਼ ਵੀ ਅਸੀਂ ਵੇਖ ਰਹੇ ਹਾਂ, ਇਹ ਭਾਰਤ ਵਿੱਚ ਬਹੁਤ ਜ਼ਿਆਦਾ ਇਸ ਵਕਤ ਸੈਪਰੇਟਿਸਟ ਮੂਵਮੈਂਟ ਸਾਨੂੰ ਨਜ਼ਰ ਆ ਰਹੀ ਹੈ। ਪਾਕਿਸਤਾਨੀਆਂ ਦੀ ਤਾਂ ਚਲੋ ਇੱਕ ਤਰਫ ਇੱਕ ਪਾਸੇ ਰੱਖੋ ਉਹਨਾਂ ਨੂੰ, ਜਿਹੜੇ ਮੁਸਲਮਾਨ ਉਧਰ ਇੰਡੀਆ 'ਚ ਰਹਿੰਦੇ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ, ਹੋਰ ਮਜ਼ਾਹਿਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ, ਸਿੱਖਾਂ ਨੂੰ ਸ਼ਿਕਾਇਤਾਂ ਨੇ। ਹੁਣ ਇਹ ਜਿਹੜਾ ਸਾਰਾ ਪਲਾਨ ਕਰਕੇ, ਰਾਅ ਨੂੰ ਇਨਵੋਲਵ ਕਰਕੇ ਇਹ ਫਾਲਸ ਫਲੈਗ ਆਪਰੇਸ਼ਨ ਜਿਹੜੇ ਕੀਤੇ ਜਾਂਦੇ ਨੇ, ਤੇ ਸਾਡੀ ਜਿਹੜੀ ਹਮਸਾਇਆਂ ਤੋਂ, ਅਫਗਾਨਿਸਤਾਨ ਹੋ ਗਿਆ, ਈਰਾਨ ਹੋ ਗਿਆ, ਇਹ ਜਿਹੜੀ ਸਰਜ਼ਮੀਨ ਇਸਤੇਮਾਲ ਕੀ ਜਾਂਦੀ ਪਾਕਿਸਤਾਨ ਦੇ ਖਿਲਾਫ, ایہہ دنیا دے سامنے آ تے رہیا اے، پر تہانوں کی لگدا کہ مسئلہ کی اے نا، ڈیلے کیوں اے، رسپانس کیوں نہیں کردے؟ مغربی دنیا انٹرنیشنلی کیوں ایہدی بات نہیں کردی؟ کیا بھارت توں کوئی خطرہ اے؟ کوئی بہت وڈی اکانومی ਹੋ ਗਈ اے کہ جیہڑا برداشت نہیں کر سکدے ਭਾਰਤ ਨਾਲ ਕੋਈ گل کرنا، ਕੋਈ ਕੋਈ ਵੀ ਅਗਰੀਮੈਂਟ ਕਰਨਾ ਇਸ ਚੀਜ਼ ਤੇ؟
ਨਹੀਂ, ਉਹਦੇ ਚ ਦੇਖੋ, we have to just look into this very independently. ਹੁਣ ਪਹਿਲਗਾਮ ਹੋਇਆ, ਪਹਿਲਾਂ ਇਸ ਦਾ ਆਪਾਂ ਇਹ ਦੇਖਣਾ ਹੈ ਕਿ we have to analyze and then we have to put our case before the world. ਤੁਸੀਂ ਮੈਨੂੰ ਸਾਰੇ ਇਹ ਦੱਸੋ ਕਿ ਜੇ ਇਹ ਕਹਿੰਦੇ ਆ ਜੀ ਇਹ ਪਾਕਿਸਤਾਨ ਨੇ ਕੀਤਾ, ਜੇ ਇਹ ਕਹਿੰਦੇ ਆ ਕਸ਼ਮੀਰੀ ਫਰੀਡਮ ਫਾਈਟਰਸ ਨੇ ਕੀਤਾ, ਤੁਸੀਂ ਸੌ ਸਾਲ ਦਾ ਇਤਿਹਾਸ ਤੇ ਸਾਰੀ ਦੁਨੀਆ ਪੜ੍ਹ ਸਕਦੀ ਹੈ, ਉਸ ਤੋਂ ਪਹਿਲੇ ਵਾਲਾ ਚਲੋ ਨਹੀਂ ਪੜ੍ਹ ਸਕਦੀ। ਕੀ ਆਮ ਇਨਸਾਨ ਨੂੰ ਮਾਰ ਕੇ, ਚਾਹੇ ਉਸ ਦਾ ਮਜ਼ਹਬ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ, ਕੀ ਆਜ਼ਾਦੀ ਦੀ ਤਾਰੀਖ ਅੱਗੇ ਵੱਧ ਸਕਦੀ ਹੈ? ਕੀ ਕਸ਼ਮੀਰ ਆਜ਼ਾਦ ਹੋ ਸਕਦਾ ਹੈ ਜੇ ਸਾਰੇ ਹਿੰਦੂ ਉੱਥੇ ਮਾਰ ਦੇਣ? ਨਹੀਂ ਹੋ ਸਕਦਾ। ਜੇ ਸਿੱਖ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਮਾਰ ਦੇ ਤੇ ਆਜ਼ਾਦ ਹੋ ਜਾਏਗਾ? ਜਾਂ ਭਾਰਤ ਕਹੇ ਕਿ ਮੈਂ ਸਾਰੇ ਸਿੱਖ ਮਾਰ ਦੇਣੇ ਆ ਤੇ ਪੰਜਾਬ ਦੀ ਆਜ਼ਾਦੀ ਦੀ ਮੁਹਿੰਮ ਰੁਕ ਜਾਏਗੀ? ਹੋ ਸਕਦਾ? ਨਹੀਂ ਹੁੰਦਾ। ਸੋ ਆਪਾਂ ਇਹ ਦੇਖਣਾ ਵੀ ਪਹਿਲਗਾਮ ਜਿਹੜਾ ਇਹਨਾਂ ਨੇ ਫਾਲਸ ਫਲੈਗ ਆਪਰੇਸ਼ਨ ਭਾਰਤੀ ਖੁਫੀਆ ਏਜੰਸੀਆਂ ਨੇ ਆਪਣੇ ਪ੍ਰੌਕਸੀਜ਼ ਦੇ ਰਾਹੀਂ ਕੀਤਾ, ਉਹਦਾ ਫਾਇਦਾ ਕਿਹਨੂੰ ਹੁੰਦਾ ਹੈ ਔਰ ਕੀਤਾ ਕਿਉਂ?
ਸਹੀ।
ਇਹਦਾ ਕਾਰਨ ਹੈ ਕਰਨ ਦਾ ਕਿ ਜਦੋਂ ਪ੍ਰੈਜ਼ੀਡੈਂਟ ਕਲਿੰਟਨ ਦੋ ਹਜ਼ਾਰ ਵਿੱਚ ਆਇਆ ਸੀ, ਉਦੋਂ ਛੱਤੀ ਸਿੰਘਪੁਰਾ ਦੇ ਵਿੱਚ ਸਿੱਖਾਂ ਦੀ ਕਤਲੋਗਾਰਤ ਹੋਈ ਸੀ ਔਰ ਮੇਰੇ ਕੋਲ ਉਸ ਦੀ not only evidence ਹੈ, ਵੀਡੀਓ ਨਿਕਲੀ ਹੈ ਲੈਫਟੀਨੈਂਟ ਜਨਰਲ ਕੇ ਐਸ ਗਿੱਲ ਦੀ, ਜਿਹਦੇ ਚੋਂ ਖੁੱਲ੍ਹੇਆਮ ਕਹਿ ਰਿਹਾ, ਮੈਂ ਤੁਹਾਨੂੰ ਫਾਰਵਰਡ ਵੀ ਕਰ ਦਿਆਂਗਾ, ਤੁਸੀਂ ਆਪਣੇ ਪ੍ਰੋਗਰਾਮ 'ਚ ਵਿਖਾਓ, ਕਿ ਉਹ ਕਹਿ ਰਿਹਾ ਹੈ ਕਿ ਜੀ ਜਿਹੜਾ ਛੱਤੀ ਸਿੰਘਪੁਰਾ ਹੈ ਉਹ ਫਾਲਸ ਫਲੈਗ ਆਪਰੇਸ਼ਨ ਸੀ, ਇੰਡੀਅਨ ਆਰਮੀ ਦੇ ਕੈਪਟਨ ਨੇ ਕੀਤਾ ਹੈ। ਔਰ ਉਹ ਕੈਪਟਨ ਮੇਰੇ ਕੋਲ ਨਿਊਯਾਰਕ ਦੇ ਵਿੱਚ ਕੈਪਟਨ ਰਾਠੌਰ ਘੱਟੋ ਘੱਟ ਦਸ ਵਾਰੀ ਮੈਨੂੰ ਮਿਲ ਕੇ ਉਹ ਕਨਫੈਸ ਕਰ ਚੁੱਕਾ ਵੀ ਅਸੀਂ ਮਾਰੇ ਸੀ ਉੱਥੇ ਸਿੱਖ ਤੇ ਨਹੀਂ ਸੀ ਹੋਣਾ ਚਾਹੀਦਾ। ਅੱਜ ਲੈਫਟੀਨੈਂਟ ਜਨਰਲ ਕੇ ਐਸ ਗਿੱਲ ਕਹਿ ਰਿਹਾ ਵੀ ਇੰਡੀਅਨ ਆਰਮੀ ਦੇ ਕੈਪਟਨਸ ਨੇ ਕੀਤਾ ਸੀ, ਲਾਲ ਕ੍ਰਿਸ਼ਨ ਅਡਵਾਨੀ ਉਦੋਂ ਹੋਮ ਮਿਨਿਸਟਰ ਹੁੰਦਾ ਸੀ, ਉਹਦੇ ਕਹਿਣ ਤੇ ਕੀਤਾ ਸੀ, ਕਲਿੰਟਨ ਭਾਰਤ ਵਿੱਚ ਦੌਰੇ ਤੇ ਆਇਆ ਸੀ, ਇਸ ਕਰਕੇ ਕੀਤਾ ਸੀ, ਸਿੱਖਾਂ ਨੂੰ ਮਾਰ ਕੇ ਸਿੱਖਾਂ ਨੂੰ ਮੁਸਲਮਾਨਾਂ ਤੋਂ ਦੂਰ ਕਰਨ ਵਾਸਤੇ, ਸਿੱਖਾਂ ਨੂੰ ਮਾਰ ਕੇ ਪਾਕਿਸਤਾਨ ਤੇ ਇਲਜ਼ਾਮ ਲਗਾ ਕੇ ਅਮਰੀਕਾ ਤੋਂ ਦੂਰ ਕਰਨ ਵਾਸਤੇ ਕੀਤਾ ਸੀ। ਉਹੀ ਕਾਪੀ ਬੁੱਕ ਸਟਾਈਲ, ਪਲੇ ਬੁੱਕ ਜਿਹੜੀ ਬੀਜੇਪੀ ਦੀ ਹਿੰਦੂਤਵਾ ਏਜੰਡੇ ਦੀ ਹੈ, they are playing it in Pahalgam. ਪਰ ਨਿਸ਼ਾਨਾ ਕੀ ਨਿਕਲਿਆ ਕਿ ਦੁਨੀਆ ਜਿਹੜੀ ਹੈਗੀ ਹੈ, now it's a social media, ਦੋ ਹਜ਼ਾਰ ਚ ਘੱਟ ਸੀਗਾ। ਹੁਣ ਅੱਜ ਅਸੀਂ ਦੁਨੀਆ ਦੇ ਵਿੱਚ ਜਿਹੜਾ ਹੈ ਹਿੰਦੁਸਤਾਨ ਦੀ ਇਹ ਨੈਰੇਟਿਵ, ਉਸ ਨੂੰ ਅਸੀਂ ਡਿਪਲੋਮੈਟਿਕਲੀ ਵੀ ਚੈਲੰਜ ਕਰਦੇ ਪਏ ਹਾਂ ਔਰ ਖੁੱਲ੍ਹੇਆਮ ਆ ਕੇ ਕਹਿ ਰਹੇ ਹਾਂ ਕਿ ਜੇ ਤੁਸੀਂ ਪਾਕਿਸਤਾਨ ਦੇ ਨਾਲ ਜੰਗ ਕਰੋਗੇ ਤੇ ਪੰਜਾਬ ਦੀ ਧਰਤੀ ਤੇ ਸਿੱਖ ਭਾਰਤੀ ਫੌਜਾਂ ਦਾ ਮੁਕਾਬਲਾ ਕਰਨਗੇ ਤੇ ਅਸੀਂ ਆਪਣੇ ਪਾਕਿਸਤਾਨ, ਜਿੱਥੇ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੈ, ਪਾਕਿਸਤਾਨ ਜਿਸ ਨੂੰ ਅਸੀਂ ਰੀੜ੍ਹ ਦੀ ਹੱਡੀ ਹੁਣ ਆਪਣੀ ਸਮਝਦੇ ਹਾਂ, ਅਸੀਂ ਉਹਨਾਂ ਤੇ ਗੋਲੀ ਨਹੀਂ ਚੱਲਣ ਦਿਆਂਗੇ। ਪੰਜਾਬ ਚੋਂ ਤੁਸੀਂ ਨਿਕਲ ਕੇ ਨਹੀਂ ਜਾ ਸਕਦੇ।
ਨਹੀਂ, this means a lot, Pannu ji, this means a lot, and we all Pakistanis are very grateful to you for this statement.
ਇਸ ਦਾ ਫਾਇਦਾ ਜੀ, ਉਹਦਾ ਉਹਦੇ ਚ ਚਲੋ ਮੈਂ ਉਹਨਾਂ ਮੈਂ ਹਜੇ ਤੁਹਾਨੂੰ ਇਹ ਦੱਸਣਾ ਚਾਹੁੰਦਾ, ਉਹਦੇ ਚੋਂ ਫਾਇਦਾ ਕਿਸ ਧਿਰ ਨੂੰ ਹੋਇਆ ਪਹਿਲਗਾਮ ਚ? ਸਿਰਫ ਇੱਕ ਜਿਹੜਾ ਸ਼ੈਤਾਨ, ਹੈਵਾਨ ਤੇ ਦੁਸ਼ਮਣ ਹੈ, ਉਹ ਹੈ ਨਰਿੰਦਰ ਮੋਦੀ ਤੇ ਬੀਜੇਪੀ ਤੇ ਹਿੰਦੂਤਵਾ ਤੇ ਭਾਰਤੀ ਹਕੂਮਤ, ਯੂਨੀਅਨ ਆਫ ਇੰਡੀਆ। ਸਿਰਫ ਉਹਨਾਂ ਨੂੰ ਫਾਇਦਾ ਹੋਇਆ। ਇੱਕ ਪਾਸੇ ਉਹਨਾਂ ਨੇ ਪਾਕਿਸਤਾਨ ਤੇ ਇਲਜ਼ਾਮ ਅੱਤਵਾਦ ਫੈਲਾਉਂਦੇ ਆ, ਦੂਸਰੇ ਪਾਸੇ ਉਹਨਾਂ ਨੇ ਹਿੰਦੂ ਮਾਰ ਕੇ ਉਹਨਾਂ ਤੋਂ ਵੋਟਾਂ ਲੈਣ ਦੀ ਕੋਸ਼ਿਸ਼ ਕੀਤੀ, ਤੇ ਤੀਸਰੇ ਪਾਸੇ ਜਿਹੜਾ ਮੇਨ ਕਾਰਨ ਹੈ, ਪਾਕ India under B J P, under Narendra Modi has become the biggest exporter of international terrorism.
Terrorism.
ਦੁਨੀਆ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ। ਮੇਰੇ ਉੱਤੇ ਉਹਨਾਂ ਨੇ ਪੰਜ ਲੱਖ ਦਾ ਇਨਾਮ ਰੱਖਿਆ। ਪਿਛਲੇ ਮਹੀਨੇ ਉਹਨਾਂ ਦੇ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਜੋ ਹਾਰਿਆ ਹੈ। ਬੀਜੇਪੀ ਦਾ ਮਿਨਿਸਟਰ ਜਿਹੜਾ ਹੈ, ਉਹ ਪਾਰਲੀਮੈਂਟ ਦੇ ਵਿੱਚ ਬੋਲ ਕੇ ਕਹਿ ਰਿਹਾ ਹੈ ਕਿ ਜੀ ਸਰਜੀਕਲ ਸਟ੍ਰਾਈਕ ਕਰੋ ਤੇ ਪੰਨੂ ਨੂੰ ਮਾਰ ਦਿਓ। ਹਰਦੀਪ ਸਿੰਘ ਨਿੱਜਰ
ਤੁਹਾਡੇ ਤੇ ਹਮਲਾ ਹੋਇਆ ਵੀ ਹੈ, ਤੁਹਾਡੇ ਤੇ ਹਮਲਾ ਹੋਇਆ ਵੀ ਹੈ, you survived.
ਯਾ, ਕੈਨੇਡਾ ਦੇ ਵਿੱਚ ਸਾਡਾ ਹਰਦੀਪ ਸਿੰਘ ਨਿੱਜਰ ਜਿਹੜਾ ਸ਼ਹੀਦ ਕਰ ਦਿੱਤਾ ਹੈ। ਯੂਕੇ ਦੇ ਵਿੱਚ ਸਾਡੇ ਭਾਈ ਪਰਮਜੀਤ ਸਿੰਘ ਪੰਮਾ ਸਾਡੇ ਕੋਆਰਡੀਨੇਟਰ ਹੈ, ਉਹਨਾਂ ਦੇ ਉੱਤੇ ਇਨਾਮ ਰੱਖਿਆ ਵੀ ਉਹਨਾਂ ਨੂੰ ਮਾਰ ਦਿਓ। To cover these all things ਕਿ ਜੀ ਆਪਣਾ ਅੱਤਵਾਦ ਜਿਹੜਾ ਦੁਨੀਆ ਦੇ ਵਿੱਚ ਆ ਰਿਹਾ ਹੈ, ਟਰਾਂਸਨੈਸ਼ਨਲ ਟੈਰਰਿਜ਼ਮ, ਉਹਨੂੰ ਦਬਾਉਣ ਵਾਸਤੇ ਜਿਹੜੀ ਇਨਵੈਸਟੀਗੇਸ਼ਨਸ ਚੱਲ ਰਹੀਆਂ, ਡਾਈਵਰਟ ਕਰਕੇ ਅਟੈਂਸ਼ਨ ਵਾਪਸ।
Gurpatwant Singh Pannun, ਜਿਹੜੇ ਕਿ ਖਾਲਿਸਤਾਨ ਤਹਿਰੀਕ ਦੇ ਬਹੁਤ ਹੀ ਸਰਗਰਮ ਰਹਿਨੁਮਾ ਹੈ, ਉਹਨਾਂ ਨੇ ਨਰਿੰਦਰ ਮੋਦੀ ਨੂੰ ਲੈ ਕੇ ਕੀਤੇ ਵੱਡੇ ਵੱਡੇ ਇਨਕਸ਼ਾਫ ਕਿ ਜਿਹੜਾ ਸਿਰਫ ਜਿਸ ਤਰ੍ਹਾਂ ਇਹ ਬਰਬਰੀਅਤ ਕਰਨ ਡਏ ਹੈਗੀ ਹੈ, ਉਸ ਤਰ੍ਹਾਂ ਤੁਸੀਂ ਕਿਸੇ ਵੀ ਕੌਮ ਨੂੰ ਨਹੀਂ ਦਬਾ ਸਕਦੇ ਹੈਗੇ ਜਾਂ ਕੋਈ ਵੀ ਆਪਣਾ ਹਿੱਸਾ, ਇਲਾਕਾ ਫਤਹ ਨਹੀਂ ਇਹ ਕਰ ਸਕਦੇ ਹੈਗੇ। ਇਹ ਸਿਰਫ ਜ਼ੁਲਮ ਜ਼ਿਆਦਤੀ ਕੀਤੀ ਜਾਂਦੀ ਹੈਗੀ ਹੈ, ਜਿਹੜੇ ਕਿ ਇਸ ਟਾਈਮ ਭਾਰਤ ਦੇ ਵਿੱਚ ਹੋਣ ਡਈ ਹੈਗੀ ਹੈ। ਜਿੰਨੇ ਵੀ ਅਕਲੀਅਤ ਦੇ ਵਿੱਚ ਮੌਜੂਦ ਹੈਗੀ ਹੈ, ਉਹ 'ਚ ਮੁਸਲਮਾਨ ਵੀ ਸ਼ਾਮਲ ਹੈ, ਉਹਦੇ ਵਿੱਚ ਸਿੱਖ ਵੀ ਸ਼ਾਮਲ ਹੈ, ਈਸਾਈ ਵੀ ਸ਼ਾਮਲ ਹੈ, ਉਹਨਾਂ ਦੇ ਨਾਲ ਜ਼ੁਲਮ ਜ਼ਿਆਦਤੀ ਹੋਣ ਡਈ ਹੈਗੀ ਹੈ। ਔਰ ਨਾਲੇ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਗਰ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਜਾਂਦਾ ਹੈਗਾ ਵੈ ਜਾਂ ਕਿਸੇ ਵੀ ਕਿਸਮ ਦੀ ਕੋਈ ਵੀ ਸਰਜੀਕਲ ਸਟ੍ਰਾਈਕ ਕੀਤੀ ਜਾਂਦੀ ਹੈ ਤੇ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ, ਕਿਉਂਕਿ ਸਾਡਾ ਮੁਕੱਦਸ ਅਸਥਾਨ ਉੱਥੇ ਮੌਜੂਦ ਹੈਗੇ ਆ। ਕੋਈ ਵੀ ਸਿੱਖ ਜਿਹੜਾ ਵੈ, ਉਹ ਪਾਕਿਸਤਾਨ ਤੇ ਹਮਲਾ ਕਰਨੇ ਦੇ ਬਾਰੇ ਨਹੀਂ ਸੋਚ ਸਕਦਾ ਹੈਗਾ। ਇਹ ਸਿਰਫ ਇਹ ਇਸ ਤਰ੍ਹਾਂ ਦੇ ਹਰਕਤਾਂ ਇਸ ਵਾਸਤੇ ਕੀਤੀਆਂ ਜਾਂਦੀਆਂ ਹੈਗੀਆਂ ਵੈ ਕਿ ਦੂਸਰੇ ਮੁਲਕ ਜਿਹੜੇ ਉਹਨਾਂ ਨੂੰ ਬਦਨਾਮ ਕੀਤਾ ਜਾਵੇ ਔਰ ਖਾਸ ਤੌਰ ਤੇ ਪਾਕਿਸਤਾਨ। ਇਸ ਤਰ੍ਹਾਂ ਦੇ ਹਲਵੇ ਹਰਬੇ ਇਸ ਵਾਸਤੇ ਇਸਤੇਮਾਲ ਕੀਤੇ ਜਾਂਦੇ ਆ ਕਿ ਜਿਸ ਤਰ੍ਹਾਂ ਪਹਿਲੇ ਉੱਨੀ ਸੌ ਇਕਹੱਤਰ ਦੇ ਵਿੱਚ ਬੰਗਲਾਦੇਸ਼ ਟੁੱਟ ਕੇ ਅਲੱਗਾ ਹੋ ਗਿਆ ਸੀਗਾ ਅੰਦਰੂਨੀ ਸਾਜ਼ਿਸ਼ਾਂ ਦੀ ਵਜ੍ਹਾ ਤੋਂ, ਹੁਣ ਫਿਰ ਇਸ ਤਰ੍ਹਾਂ ਦੀ ਕੋਈ ਸਾਜ਼ਿਸ਼ ਚੱਲੀ ਜਾਵੇ ਔਰ ਅਗਰ ਵਾਕਈ ਪਾਕਿਸਤਾਨ ਚਾਹੁੰਦਾ ਹੈ ਕਿ ਦੁਨੀਆ ਦੇ ਨਕਸ਼ੇ ਦੇ ਉੱਤੇ ਮੌਜੂਦ ਰਹੇ, ਇੱਕ ਨਾਮ ਰਵੇ, ਤੇ ਫਿਰ ਜਿਸ ਤਰ੍ਹਾਂ ਭਾਰਤ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਚਾਲ ਚੱਲੀ ਸੀਗੀ, ਇਸੇ ਤਰ੍ਹਾਂ ਪਾਕਿਸਤਾਨ ਵੀ ਪੰਜਾਬ ਨੂੰ ਹਿੰਦੁਸਤਾਨ ਦੇ ਕਬਜ਼ੇ 'ਚ ਅਲੱਗਾ ਕਰੇ ਤੇ ਫਿਰ ਅਸੀਂ ਜਾਣੀਏ ਤੇ ਹਿੰਦੁਸਤਾਨ ਜਾਣੇ, ਕੋਈ ਪਾਕਿਸਤਾਨ ਨਾਲ ਮੈਲੀ ਅੱਖ ਨਾਲ ਵੀ ਨਹੀਂ ਦੇਖ ਸਕਦਾ। ਇਹ ਕਹਿਣਾ ਸੀਗਾ Gurpatwant Singh Pannun ਦਾ। ਬਾਕੀ ਵੀਰੋ, ਤੁਸੀਂ ਕੀ ਕਹਿੰਦੇ ਹੋ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।